ਕਿੰਨੀ ਕੁ ਤੁਹਾਡੀ ਜ਼ਮੀਨ ਸੀ?
ਅਠਾਰਾਂ ਕਿੱਲੇ ਜ਼ਮੀਨ ਰੁੜ ਗਈ, ਤਿੰਨ ਹਜ਼ਾਰ ਰੁਪਏ ਚ ਬੂਟਾ ਲੱਗਿਆ ਸੀਗਾ। ਅਗਲੇ ਸਾਲ ਪਪੂਲਰ ਅਸੀਂ ਪਟਾਉਣਾ ਸੀਗਾ, ਸਾਡਾ ਬਹੁਤ ਨੁਕਸਾਨ ਹੋ ਗਿਆ। ਅਠਾਰਾਂ ਕਿੱਲੇ ਜ਼ਮੀਨ ਸਾਡੀ ਰੁੜ ਚੁੱਕੀ ਆ।
ਲੰਮੇ ਸਮੇਂ ਤੋਂ ਇਲਾਕੇ ਦੇ ਵਿੱਚ ਰਹਿੰਦੇ ਹੋਵੋਗੇ, ਸਤਲੁਜ ਦੇ ਹਾਲਾਤਾਂ ਨੂੰ ਜਾਣਦੇ ਹੋਵੋਗੇ। ਤੁਸੀਂ ਪ੍ਰਸ਼ਾਸਨ ਨੂੰ ਕਿਹਾ ਨਹੀਂ, ਦੱਸਿਆ ਨਹੀਂ ਕਿਵੇਂ ਬਚਿਆ ਜਾ ਸਕਦਾ?
ਦੱਸਿਆ, ਆਪ ਦੇ ਪਪੂਲਰ ਵੱਢ ਵੱਢ ਕੇ ਮੋਹਰੇ ਲਾਈ ਗਏ ਆ, ਤਾਰਾਂ ਬੰਨ ਬੰਨ ਕੇ ਪਿੱਛੇ ਪੰਜ ਛੇ ਛੇ ਬੂਟਿਆਂ ਦੇ ਬੰਨ ਕੇ ਤਾਰਾਂ ਲਾ ਲਾ ਕੇ ਬੰਨੀ ਗਏ ਆ ਵੀ ਬਚਾਅ ਹੋ ਜਵੇ, ਏਰੀਏ ਦਾ ਬਚਾਅ ਹੋ ਜਵੇ, ਲੁਧਿਆਣੇ ਦਾ ਬਚਾਅ ਹੋ ਜਵੇ। ਸਾਡਾ ਜਿਹੜਾ ਪਿੰਡਾਂ ਹੜ੍ਹਨੇ ਆ, ਲੁਧਿਆਣੇ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੈ। ਜੇ ਪਾਣੀ ਚਲ ਗਿਆ ਉਹ ਬਹੁਤ ਨੁਕਸਾਨ ਹੋਊਗਾ। ਸਾਡੇ ਟਰੈਕਟਰ ਟਰਾਲੀਆਂ ਸਾਡੇ ਵਿਹਲੀਆਂ ਹੋ ਗਈਆਂ, ਸਾਡੇ ਉਹ ਉਹੀ ਜ਼ਮੀਨਾਂ ਸੀਗੀਆਂ, ਉਹੀ ਸਾਡੀਆਂ ਦਰਿਆ 'ਚ ਚਲ ਗਈਆਂ। ਹੁਣ ਸਾਡੇ ਜਿਹੜਾ ਟਰੈਕਟਰ ਟਰਾਲੀਆਂ ਅਸੀਂ ਖੇਤੀਬਾੜੀ ਕਰਦੇ ਤੇ ਸਾਡੀ ਖੇਤੀਬਾੜੀ ਜੀ ਖਤਮ ਹੋ ਗਈ।
ਸਤਲੁਜ ਦਰਿਆ ਤੇ ਸਸਰਾਲੀ ਕਲੋਨੀ ਦੇ ਵਿੱਚ ਤੁਹਾਨੂੰ ਪਲ ਪਲ ਦੇ ਅਸੀਂ ਹਾਲਾਤ ਦਿਖਾ ਰਹੇ ਹਾਂ ਕਿ ਕਿੱਦਾਂ ਦੇ ਹਾਲਾਤ ਨੇ, ਕਿੱਦਾਂ ਦੇ ਸਥਾਨਿਕ ਲੋਕ ਜਿਹੜੇ ਆ ਆਪਣਿਆਂ ਨੂੰ ਬਚਾਉਣ ਦੇ ਲਈ ਬੰਨ ਲਾਉਣ ਲੱਗੇ ਹੋਏ ਆ। ਤੁਹਾਨੂੰ ਉਹ ਵੀ ਤਸਵੀਰਾਂ ਦਿਖਾਈਆਂ ਨੇ। ਸਾਡੇ ਨਾਲ ਕਿਸਾਨ ਨੇ ਜਿਨ੍ਹਾਂ ਦੀ ਜ਼ਮੀਨ ਹੜੀ ਆ, ਜਿਨ੍ਹਾਂ ਦਾ ਨੁਕਸਾਨ ਹੋਇਆ, ਭਾਵੇਂ ਬਹੁਤ ਸਾਰੇ ਪਰਿਵਾਰ ਨੇ, ਬਹੁਤ ਸਾਰੇ ਕਿਸਾਨ ਨੇ। ਇੱਕ ਕਿਸਾਨ ਸਾਡੇ ਨਾਲ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਿਹਾਲ ਸਿੰਘ ਹੈ, ਪਿੰਡ ਸਸਰਾਲੀ ਕਲੋਨੀ ਹੈ।
ਕਿੰਨੀ ਕੁ ਤੁਹਾਡੀ ਜ਼ਮੀਨ ਸੀ?
ਅਠਾਰਾਂ ਕਿੱਲੇ ਜ਼ਮੀਨ ਰੁੜ ਗਈ, ਤਿੰਨ ਹਜ਼ਾਰ ਰੁਪਏ ਚ ਬੂਟਾ ਲੱਗਿਆ ਸੀਗਾ। ਅਗਲੇ ਸਾਲ ਪਪੂਲਰ ਅਸੀਂ ਪਟਾਉਣਾ ਸੀਗਾ, ਸਾਡਾ ਬਹੁਤ ਨੁਕਸਾਨ ਹੋ ਗਿਆ। ਅਠਾਰਾਂ ਕਿੱਲੇ ਜ਼ਮੀਨ ਸਾਡੀ ਰੁੜ ਚੁੱਕੀ ਆ।
ਤੁਸੀਂ ਕਹਿੰਦੇ ਹੋ ਕਿ ਪਾਪੂਲਰ ਬੀਜੇ ਹੋਏ ਸੀ, ਅਗਲੇ ਸਾਲ ਪਾਪੂਲਰ ਵੱਢਿਆ ਜਾਣਾ ਸੀ। ਕਿੰਨੇ ਕੁ ਪੌਦੇ ਸੀ ਪਾਪੂਲਰ ਦੇ?
ਉਹ ਤਿੰਨ ਹਜ਼ਾਰ ਸੀਗਾ ਬੂਟਾ ਜੀ।
ਉਹਨਾਂ ਚੋਂ ਕੋਈ ਬਚਿਆ ਨਹੀਂ ਬਚਿਆ?
ਬਚਿਆ ਕੋਈ ਨਹੀਂ, ਹੁਣ ਬੰਨ ਵੀ ਨਹੀਂ ਬਚਿਆ, ਬੰਨ ਵੀ ਸਾਰਾ ਢਹਿ ਗਿਆ। ਬੰਨ ਢਹਿ ਗਿਆ, ਬੰਨ ਜਿਹੜਾ ਢਹਿ ਗਿਆ ਪਾਣੀ ਘਟਣ ਕਰਕੇ ਨਾ ਬੰਨ ਤੋਂ ਜਿਹੜਾ ਉਹ ਢਹਿ ਗਿਆ, ਉਹ ਤੋਂ ਥੱਲੇ ਹੀ ਆ ਜੇ ਪਾਣੀ।
ਤੁਸੀਂ ਤਾਂ ਲੰਮੇ ਸਮੇਂ ਤੋਂ ਇਲਾਕੇ ਦੇ ਵਿੱਚ ਰਹਿੰਦੇ ਹੋਵੋਗੇ, ਸਤਲੁਜ ਦੇ ਹਾਲਾਤਾਂ ਨੂੰ ਜਾਣਦੇ ਹੋਵੋਗੇ। ਤੁਸੀਂ ਪ੍ਰਸ਼ਾਸਨ ਨੂੰ ਕਿਹਾ ਨਹੀਂ, ਦੱਸਿਆ ਨਹੀਂ ਕਿਵੇਂ ਬਚਿਆ ਜਾ ਸਕਦਾ?
ਦੱਸਿਆ, ਦੱਸਿਆ, ਮੁੰਡੀਆ ਜੀ ਆਏ ਸੀਗੇ, ਸਾਰੇ ਅਫਸਰ ਸਾਹਿਬਾਨ ਆਪਣੇ ਨਾਲ ਆ, ਤੇ ਮੁੰਡੀਆ ਸਾਹਿਬ ਵੀ ਆਏ ਤੇ ਮੁੰਡੀਆ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਵੀ ਅਸੀਂ ਤੁਹਾਡਾ ਮੁਆਵਜ਼ਾ ਜਿੰਨਾ ਵੀ ਹੋਊਗਾ ਅਸੀਂ ਦੇਵਾਂਗੇ, ਭਰਾਂਗੇ ਅਸੀਂ। ਉਦੋਂ ਜਦੋਂ ਅਸੀਂ ਬੂਟੇ ਵੱਢ ਵੱਢ ਕੇ ਮੋਹਰੇ ਲਾ ਰਹੇ ਸੀਗੇ ਪਾਣੀ ਦਾ ਵੀ ਪਾਣੀ ਦੀ ਰੁਕ ਜਾਵੇ ਪਾਣੀ, ਉਦੋਂ ਮੁੰਡੀਆ ਸਾਹਿਬ ਮੌਕੇ ਤੇ ਸੀਗੇ ਤੇ ਉਹ ਕਹਿ ਰਹੇ ਸੀ ਅਸੀਂ ਤੁਹਾਡਾ ਜਿੰਨਾ ਵੀ ਹੈ ਉਹ ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ ਅਸੀਂ।
ਜਾਣੀ ਕਿ ਤੁਸੀਂ ਆਪਣੇ ਬੂਟੇ ਵੱਢ ਵੱਢ ਅੱਗੇ ਲਾਤੇ ਵੀ ਜਿੰਨਾ ਬਚਾ ਸਕਿਆ ਬਚ ਜਾਵੇ, ਹੈ ਨਾ?
ਅਸੀਂ ਆਪ ਦੇ ਬੂਟੇ ਅਸੀਂ ਜੇ ਵੇਚਣ ਤੇ ਆਂਦੇ, ਸਾਡੇ ਕਈ ਲੱਖ ਦੇ ਬੂਟੇ ਸੀਗੇ। ਅਸੀਂ ਕਿਹਾ ਵੀ ਜੇ ਵੀ ਚੱਲ ਅਸੀਂ ਬੰਨ ਨੂੰ ਬਚਾ ਲਈਏ, ਵੀ ਚੱਲ ਜ਼ਮੀਨ ਬੰਨ ਬਚ ਜਾਵੇ। ਅਸੀਂ ਉਹਦੇ ਕਰਕੇ ਨਾ ਆਪ ਦੇ ਪਪੂਲਰ ਵੱਢ ਵੱਢ ਕੇ ਮੋਹਰੇ ਲਾਈ ਗਏ ਆ, ਤਾਰਾਂ ਬੰਨ ਬੰਨ ਕੇ ਪਿੱਛੇ ਪੰਜ ਛੇ ਛੇ ਬੂਟਿਆਂ ਦੇ ਬੰਨ ਕੇ ਤਾਰਾਂ ਲਾ ਲਾ ਕੇ ਬੰਨੀ ਗਏ ਆ ਵੀ ਬਚਾਅ ਹੋ ਜਵੇ, ਏਰੀਏ ਦਾ ਬਚਾਅ ਹੋ ਜਵੇ, ਲੁਧਿਆਣੇ ਦਾ ਬਚਾਅ ਹੋ ਜਵੇ। ਸਾਡਾ ਜਿਹੜਾ ਪਿੰਡਾਂ ਹੜ੍ਹਨੇ ਆ, ਲੁਧਿਆਣੇ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੈ। ਜੇ ਪਾਣੀ ਚਲ ਗਿਆ ਉਹ ਬਹੁਤ ਨੁਕਸਾਨ ਹੋਊਗਾ।
ਜਾਣੀ ਕਿ ਤੁਸੀਂ ਬੰਨ ਬਚਾਉਣ 'ਚ ਲੱਗੇ, ਇਹ ਨਹੀਂ ਸੋਚਿਆ ਵੀ ਆਪਣੇ ਬੂਟੇ ਪਾਪੂਲਰ ਵੱਢ ਕੇ ਵੇਚ ਦਈਏ ਫਟਾਫਟ?
ਨਹੀਂ ਨਹੀਂ ਨਹੀਂ, ਅਸੀਂ ਇਹ ਨਹੀਂ ਸੋਚਿਆ ਹੈਗਾ ਵੀ ਸਾਡਾ ਅਸੀਂ ਜ਼ਮੀਨ ਦੂਆ ਪਪੂਲਰ ਵੱਢ ਕੇ ਵੇਚ ਦਈਏ ਵੀ ਜਾਂ ਸਾਡਾ ਫਾਇਦਾ ਹੋਵੇ ਜਾਂ ਕਿੱਦਾਂ। ਅਸੀਂ ਆਪਣਾ ਫਾਇਦਾ ਨਹੀਂ ਦੇਖਿਆ, ਆਪਾਂ ਲੁਧਿਆਣੇ ਦਾ ਫਾਇਦਾ ਦੇਖਿਆ ਵਾ।
ਆ ਤੁਹਾਡੀ ਅਠਾਰਾਂ ਕਿੱਲੇ ਜ਼ਮੀਨ ਸੀ, ਹੋਰ ਕਿਸਾਨਾਂ ਦੀ ਟੋਟਲ ਕਿੰਨੀ ਕੁ ਜ਼ਮੀਨ?
ਸੋ ਜਮਾ ਜ਼ਮੀਨ ਤਾਂ ਬਹੁਤ ਸੌ ਸੌ ਕਿੱਲੇ ਤੋਂ ਵੱਧ ਚਲ ਗਿਆ ਜਾਣੀ ਕਿ।
ਸੌ ਕਿੱਲੇ ਤੋਂ ਵੱਧ ਚੱਲ ਗਿਆ। ਹੁਣ ਤੁਸੀਂ Live ਇਹ ਦਿਖਾਓ ਵੀ ਆਹ ਜਿਹੜੇ ਸੰਗਤ ਲੱਗੀ ਹੋਈ ਆ, ਵੀ ਜਿਹੜੀ ਲੁਧਿਆਣੇ ਵਾਲੀ ਫੈਕਟਰੀ ਲੈਣ ਆ ਜਾਂ ਕੋਈ ਵੀ ਆ, ਸਾਰੇ ਸਾਡੇ ਕੋਲ ਬੰਦੇ ਭੇਜਣ ਲੇਬਰ ਵਾਲੇ, ਵੀ ਆਪਾਂ ਦੁਬਾਰਾ ਜਿਹੜਾ ਬੰਨ ਨਵਾਂ ਤਿਆਰ ਕੀਤਾ, ਜਿਹੜਾ ਨਵਾਂ ਬੰਨ ਤਿਆਰ ਕੀਤਾ, ਇਹਦਾ ਆਪਣਾ ਸਹਿਯੋਗ ਦੇਣਾ, ਥੈਲੇ ਤੇ ਪੱਥਰ ਭਰ ਭਰ ਕੇ ਲਾਣੇ। ਆਹ ਦਿਖਾਓ ਜੀ, ਆਹ ਥੈਲੇ ਚੱਕ ਚੱਕ ਕੇ ਆਹ ਮੁੰਡੇ ਸਾਰੇ ਥੈਲੇ ਸੁੱਟਦੇ ਆ, ਪੱਥਰ ਸੁੱਟਦੇ ਆ, ਵੀ ਆਪਾਂ ਨੂੰ ਸਹਿਯੋਗ ਦੇਣ ਲੇਬਰ ਦਾ, ਵੀ ਲੇਬਰ ਆਵੇ ਵੱਧ ਤੋਂ ਵੱਧ। ਬਾਕੀ ਜਿਹੜੀ ਸਾਡੀਆਂ ਜ਼ਮੀਨਾਂ ਚਲ ਗਈਆਂ, ਸਾਡੇ ਅਠਾਰਾਂ ਕਿੱਲੇ ਚਲ ਗਿਆ, ਸਾਡੇ ਟਰੈਕਟਰ ਟਰਾਲੀਆਂ ਸਾਡੇ ਵਿਹਲੀਆਂ ਹੋ ਗਈਆਂ, ਸਾਡੇ ਉਹ ਉਹੀ ਜ਼ਮੀਨਾਂ ਸੀਗੀਆਂ, ਉਹੀ ਸਾਡੀਆਂ ਦਰਿਆ 'ਚ ਚਲ ਗਈਆਂ। ਹੁਣ ਸਾਡੇ ਜਿਹੜਾ ਟਰੈਕਟਰ ਟਰਾਲੀਆਂ ਅਸੀਂ ਖੇਤੀਬਾੜੀ ਕਰਦੇ ਤੇ ਸਾਡੀ ਖੇਤੀਬਾੜੀ ਜੀ ਖਤਮ ਹੋ ਗਈ।
ਨਹੀਂ, ਟਰੈਕਟਰ ਟਰਾਲੀਆਂ ਕਿੱਥੇ ਗਈਆਂ?
ਹੁਣ ਟਰੈਕਟਰ ਟਰਾਲੀ ਦਾ ਘਰੇ ਖੜੀਆਂ ਵਾ, ਟਰੈਕਟਰ ਟਰਾਲੀ ਦਾ ਘਰੇ ਖੜੀਆਂ ਵਾ। ਹੁਣ ਜਿਹੜੀ ਖੇਤੀ ਉਹ ਚਲ ਗਈ ਤਾਂ ਉਹ ਜਿਹੜੇ ਟਰੈਕਟਰ ਟਰਾਲੀ ਆ ਸਾਡੇ ਘਰਾਂ ਦੇ ਵਿੱਚ, ਉਹ ਤਾਂ ਘਰੇ ਬੇਘਰ ਹੋ ਗਏ ਨਾ।
ਉਹਨਾਂ ਦਾ ਕੀ ਕਰਾਂਗੇ ਜਿਹੜੇ ਖੇਤੀ ਵਾਲੇ ਸੰਦ, ਖੇਤੀ ਨਹੀਂ ਰਹੀ।
ਉਹਦਾ ਕੀ ਕਰਾਂਗੇ? ਜਿਹੜੇ ਸੰਦ ਜਿਹੜੇ ਸੰਦ ਖੇਤੀ ਵਾਸਤੇ ਘਰੇ ਪਏ ਆ, ਉਹਨਾਂ ਨੂੰ ਦੱਸੋ ਅਸੀਂ ਕੀ ਕਰਾਂਗੇ? ਵੀ ਜਿਹੜੇ ਸਾਡੀ ਜ਼ਮੀਨ ਚਲ ਗਈ ਜਿੰਨੀ ਖੇਤੀ ਦੀ, ਅਸੀਂ ਉਹਦੇ ਸਿਰ ਤੇ ਖਾਂਦੇ ਤੇ ਫਿਰ ਉਹਨੂੰ ਕਣਕ ਬੀਜਦੇ ਤੇ ਉਹਦੇ ਕਣਕ ਦੇ ਟਾਈਮ ਕਣਕ ਬੀਜਦੇ ਤੇ ਬਾਜਰੇ ਟਾਈਮ ਬਾਜਰੇ, ਜਿਵੇਂ ਮੱਕੀ ਦੇ ਟਾਈਮ ਮੱਕੀ ਬੀਜਦੇ ਸੀਗੇ। ਹੁਣ ਸਾਡੀ ਉਹ ਜਿਹੜੀ ਖੇਤੀ ਆ ਖਤਮ ਹੋ ਗਈ ਉਹ।
ਇਹ ਕਿਸਾਨ ਨੇ ਜਜ਼ਬਾ ਦੇਖ ਲਓ, ਅਹ ਕਹਿੰਦੇ ਪਾਪੂਲਰ ਬੀਜੇ ਹੋਏ ਸੀ, ਪਹਿਲਾਂ ਹੀ ਪਤਾ ਲੱਗ ਗਿਆ ਸੀ ਪਾਣੀ ਆ ਜਾਣਾ, ਹੜ ਜਾਣਾ, ਪਾਪੂਲਰ ਵੱਢ ਕੇ ਵੇਚੇ ਨਹੀਂ, ਸਾਵੇਂ ਵੱਢ ਕੇ ਦਰਿਆ ਦੇ ਬੰਨ ਤੇ ਹੀ ਲਾਤੇ ਤਾਂ ਜੋ ਪਾਣੀ ਨੂੰ ਰੋਕਿਆ ਜਾ ਸਕੇ। ਹੁਣ ਜਿਹੜੀ ਖੇਤੀ ਬਿਲਕੁਲ ਤਬਾਹ ਹੋ ਗਈ ਆ, ਕੁਛ ਰੋਜੀ ਰੋਟੀ ਲਈ ਵੀ ਨਹੀਂ, ਕਿਉਂਕਿ ਇੱਕ ਕਿਸਾਨ ਦੀ ਰੋਜੀ ਰੋਟੀ ਉਹਦੀ ਜ਼ਮੀਨ ਹੀ ਹੁੰਦੀ ਆ। ਚਿੰਤਤ ਨੇ ਵੀ ਟਰੈਕਟਰ ਟਰਾਲੀਆਂ ਘਰੇ ਖੜੇ ਨੇ, ਉਹਨਾਂ ਦੀਆਂ ਕਿਸ਼ਤਾਂ ਵੀ ਹੋਣਗੀਆਂ, ਲਿਮਟਾਂ ਵੀ ਹੋਣਗੀਆਂ, ਉਹ ਕਿੱਥੋਂ ਉਤਾਰਨੀਆਂ ਨੇ? ਹੁਣ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਜੇ ਜਿਹੜੇ ਪੀੜਤ ਲੋਕ ਨੇ ਇਹਨਾਂ ਦਾ ਜਲਦੀ ਹੱਲ ਕਰੇ, ਇਹਨਾਂ ਦੇ ਜਿਹੜੇ ਇਹਨਾਂ ਦਾ ਨੁਕਸਾਨ ਹੋਇਆ ਉਹਦੀ ਪੂਰਤੀ ਕਰੇ। ਭਾਵੇਂ ਸਿਆਸਤਦਾਨ ਆਏ ਸੀ, ਮੰਤਰੀ ਆਏ ਸੀ, ਅਫਸਰ ਆਏ ਸੀ, ਭਰੋਸਾ ਤਾਂ ਦੇ ਕੇ ਗਏ ਨੇ, ਪਰ ਦੇਖਦੇ ਆ ਉਹਨਾਂ ਦੇ ਭਰੋਸਾ ਤੇ ਆਪਣੇ ਅਧਿਕਾਰੀ ਤੇ ਜਿਹੜੇ ਲੀਡਰ ਨੇ ਕਿੰਨਾ ਖਰਾ ਉਤਰਦੇ ਨੇ। ਕੈਮਰਾਮੈਨ ਹੈਪੀ ਦੇ ਨਾਲ ਸਤਲੁਜ ਦਰਿਆ ਤੋਂ Punjab Prime Tv ਦੇ ਲਈ ਰਵੀ ਭਾਟੀਆ।